ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ 'ਤੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਬਾਰੇ। ਸੈਟਲਾਈਟ ਇਮੇਜ ਦੇਖ ਰਹੇ ਹੋ ਜੀ, ਇੱਕ ਪੱਛਮੀ ਸਿਸਟਮ ਸਾਨੂੰ ਪੰਜਾਬ ਦੇ ਉੱਤਰੀ ਪਾਸੇ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦਾ ਅਸਰ ਸਾਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਦੇ ਏਰੀਏ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਅਤੇ ਇਸ ਦਾ ਕੋਈ ਵੱਡਾ ਪ੍ਰਭਾਵ ਫਲ ਫਿਲਹਾਲ ਪੰਜਾਬ ਦੇ ਉੱਪਰ ਦੇਖਣ ਨੂੰ ਨਹੀਂ ਮਿਲ ਰਿਹਾ। ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਬਣਿਆ ਹੋਇਆ ਜੀ। ਸਾਰੀ ਜਾਣਕਾਰੀ ਦੇਵਾਂਗੇ। ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਦੇਖ ਸਕਦੇ ਹੋ ਪੰਜਾਬ ਦੇ ਪੂਰਬੀ ਹਿੱਸੇ ਵੱਲ ਵੀ ਇੱਕ ਥੋੜ੍ਹਾ ਜਿਹਾ ਸਿਸਟਮ ਬਣਦਾ ਦਿਖਾਈ ਦੇ ਰਿਹਾ, ਜਿਸ ਦਾ ਅਸਰ <clears throat> ਸਾਨੂੰ ਸਿਰਫ ਬੱਦਲਵਾਈ ਦੇ ਰੂਪ ਵਿੱਚ ਦੇਖਣ ਨੂੰ ਮਿਲੇਗਾ। ਹਲਕੇ ਦਰਮਿਆਨੀ ਬੱਦਲਵਾਈ ਸਾਨੂੰ ਦੁਆਬੇ ਦੇ ਇਲਾਕੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਇਸ ਦਾ ਕੋਈ ਅਸਰ ਸਾਨੂੰ ਆਪਾਂ ਗੱਲ ਕਰੀਏ ਮੀਂਹ ਦੇ ਪੱਖ ਤੋਂ ਨਹੀਂ ਹੈ ਜੀ। ਅੱਜ ਦਿਨ ਦੇ ਵੇਲੇ ਜ਼ਿਆਦਾਤਰ ਮੌਸਮ ਸਾਫ਼ ਰਹੇਗਾ। ਤਾਪਮਾਨ ਜਿਹੜੇ ਨੇ ਬੀਤੀ ਕੱਲ੍ਹ ਨਾਲੋਂ ਤਾਪਮਾਨ ਘੱਟ ਦਿਖਾਈ ਦੇ ਰਹੇ ਨੇ, ਕਿਉਂਕਿ ਹਲਕੇ ਦਰਮਿਆਨੀ ਬੱਦਲਵਾਈ ਦੇ ਨਾਲ ਪੰਜਾਬ ਦੇ ਵਿੱਚ ਕੱਲ੍ਹ ਸਾਨੂੰ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੇਖਣ ਨੂੰ ਮਿਲੇ ਅਤੇ ਅੱਜ ਸਵੇਰੇ ਵੀ ਸਾਨੂੰ ਚੰਡੀਗੜ੍ਹ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲਿਆ ਹੈ ਜੀ। ਗੱਲ ਕਰੀਏ ਤਾਪਮਾਨ ਜਿਹੜੇ ਅੱਜ ਚੌਂਤੀ ਪੈਂਤੀ ਡਿਗਰੀ ਤੱਕ ਬਣੇ ਰਹਿਣਗੇ। ਹਵਾ ਜਿਹੜੀ ਹੈ ਉਹ ਪੱਛਮ ਅਤੇ ਪੂਰਬ ਦਿਸ਼ਾ ਤੋਂ ਮਿਕਸ ਰੂਪ ਵਿੱਚ ਚੱਲਦੀ ਰਹੇਗੀ ਅਤੇ ਕੋਈ ਵੱਡੀ ਕਾਰਵਾਈ ਨਹੀਂ ਅੱਜ ਮੌਸਮ ਦੇ ਵਿੱਚ ਦੇਖੀ ਜਾਵੇ ਮੀਂਹ ਦੇ ਪੱਖ ਤੋਂ। ਓਵਰਆਲ ਮੌਸਮ ਠੀਕ ਠਾਕ ਹੈ ਜੀ। ਹੁਣ ਗੱਲ ਕੀਤੀ ਜਾਵੇ ਤਾਂ ਸਿਸਟਮ ਜਿਹੜੇ ਨੇ ਫਿਲਹਾਲ ਸਾਨੂੰ ਦੋ ਪਾਸੇ ਦਿਖਾਈ ਦੇ ਰਹੇ ਨੇ, ਇੱਕ ਪੱਛਮੀ ਸਿਸਟਮ ਉੱਤਰੀ ਪਾਸੇ ਤੇ ਇੱਕ ਪੂਰਬੀ ਸਿਸਟਮ ਵੀ ਫਿਲਹਾਲ ਬਣਿਆ ਹੋਇਆ, ਇਸ ਦੀ ਹਜੇ ਵੀ ਮੌਜੂਦਗੀ ਹੈ। ਉਮੀਦ ਹੈ ਕਿ ਆਉਂਦੇ ਦਿਨ ਵਿੱਚ ਇਹ ਪੰਜਾਬ ਵੱਲ ਕੂਚ ਕਰ ਸਕਦਾ ਹੈ, ਪਰ ਜੋ ਕੱਲ੍ਹ ਸਿਸਟਮ ਬਣਿਆ ਸੀ ਉਹ ਕਿਤੇ ਨਾ ਕਿਤੇ ਹਵਾ ਦੇ ਦਬਾਅ ਦੇ ਨਾਲ ਅੱਗੇ ਵੱਧ ਚੁੱਕਿਆ ਜੀ। ਕਿਸਾਨਾਂ ਲਈ ਚੰਗੀ ਗੱਲ ਹੈ, ਕੋਈ ਵੱਡੀ ਉਲਟ ਫੇਰ ਨਹੀਂ ਦੇਖਣ ਨੂੰ ਮਿਲ ਰਿਹਾ। ਮੌਸਮ ਠੀਕ ਠਾਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਦੁਪਹਿਰ ਅਤੇ ਸ਼ਾਮ ਦੀ ਜੋ ਵੀ ਅਪਡੇਟ ਹੋਵੇਗੀ, ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ।